ਮੈਂ ਪੁੱਤ ਉੱਠ ਵੇ, ਵੇ ਕੀ ਹੋ ਗਿਆ ਮੇਰੇ ਦੁੱਲਿਆ? ਮੈਂ ਚੰਗਾ ਭਲਾ, ਮੈਂ ਤਾਂ ਕਹਾਣੀਆਂ ਸੁਣਦਾ ਸੁੱਤਾ ਵੇ ਤੂੰ। ਉੱਠ ਵੇ, ਮੈਂ ਬੁਲਾਓ ਵੇ ਮੇਰੇ ਪੁੱਤ ਨੂੰ, ਕਿਸੇ ਡਾਕਟਰ ਨੂੰ ਬੁਲਾ ਲਓ। ਆਏ ਆਏ, ਮੇਰੇ ਕਹਾਣੀਆਂ ਸੁਣਦਾ ਸੁੱਤਾ ਸੁੱਤਾ ਰਾਤ ਮੇਰੇ ਉੱਠੇ ਹੀ ਨਹੀਂ, ਉੱਠੇ ਹੀ ਨਹੀਂ,
ਗੱਲ ਕੀ ਬਣ ਗਈ ਯਾਰ? ਇਹਦਾ ਪਤਾ ਹੀ ਨਹੀਂ ਲੱਗਦਾ ਕੀ ਹੋ ਗਿਆ। ਕੀ ਗੱਲ ਹੋ ਗਈ ਹੈ? ਕੀ ਹੋ ਗਿਆ ਪੁੱਤ? ਪ੍ਰਿੰਸ ਓਏ, ਪ੍ਰਿੰਸ, ਕੀ ਗੱਲ ਹੋ ਗਈ?
ਉੱਠੇ ਹੀ ਨਹੀਂ।
ਹੈਂ, ਕੀ ਗੱਲ ਹੋ ਗਈ? ਕੀ ਗੱਲ ਸੀ ਓਏ?
ਆਏ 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 ਆਏ, ਆ ਕਿਤੇ ਡਾਕਟਰ ਨੂੰ ਸੱਦੋ।
ਕੀ ਗੱਲ? ਡਾਕਟਰ ਨੂੰ ਬੁਲਾਓ ਯਾਰ, ਡਾਕਟਰ ਨੂੰ ਬੁਲਾਓ ਸੌਖਾ। ਉਹ ਯਾਰ ਡਾਕਟਰ ਲੈ ਕੇ ਆਓ ਵੀ। ਡਾਕਟਰ ਨੂੰ ਲੈ ਕੇ ਆਓ ਯਾਰ, ਬੁਲਾਇਓ ਡਾਕਟਰ ਨੂੰ, ਬੁਲਾਇਓ ਸੀ ਯਾਰ।
ਬੁਲਾਇਆ।
ਇਹ ਕੋਈ ਕਹੇ ਨਹੀਂ।
ਹੁਣ ਤੂੰ ਆਦਾ ਭਰਾ ਖਾ ਕੇ ਹਜੇ ਵੀ ਨਹੀਂ ਖੜਾ ਛੱਡਦੀ।
ਜਿੱਤੇ, ਜਿਵੇਂ ਤੂੰ ਮੈਨੂੰ ਕਿਹਾ ਸੀ ਮੈਂ ਉਵੇਂ ਕੀਤਾ। ਤੇਰੇ ਪਿੱਛੇ ਲੱਗ ਕੇ ਮੈਂ ਬਹੁਤ ਗਲਤ ਕੰਮ ਕਰ ਲਿਆ ਗਾ।
ਨਾ ਮੈਂ ਤੈਨੂੰ ਆਇਆ ਤਾਂ ਨਹੀਂ ਕਿਹਾ ਸੀ ਵੀ ਗੋਲੀਆਂ ਦਾ ਬੁੱਕ ਭਰ ਕੇ ਭਰਾ ਨੂੰ ਦੇ ਦੇ ਆਪਦੇ ਨੂੰ। ਉਹ ਮੈਂ ਤੈਨੂੰ ਕਿਹਾ ਸੀ ਇੱਕ ਅੱਧੀ ਗੋਲੀ ਪਾਉਂਦੇ ਨੇ ਦੁੱਧ 'ਚ।
ਜਿੱਤੇ, ਜਿਵੇਂ ਤੂੰ ਮੈਨੂੰ ਕਿਹਾ ਮੈਂ ਉਵੇਂ ਕੀਤਾ।
ਦੇਖ ਪ੍ਰੀਤ, ਮੈਂ ਕੁਛ ਨਹੀਂ ਕਰ ਸਕਦਾ, ਠੀਕ ਹੈ ਨਾ? ਗਲਤੀ ਤੂੰ ਕੀਤੀ ਹੈ, ਨਾ ਕਿ ਮੈਂ।
ਜਿੱਤੇ, ਤੂੰ ਹੀ ਮੇਰਾ ਇੱਕੋ ਇੱਕ ਸਹਾਰਾ ਹੈ ਹੁਣ।
ਉਹ ਮੈਂ ਤੇਰਾ ਕੋਈ ਸਹਾਰਾ ਨਹੀਂ। ਓਏ ਤੂੰ ਆਪਦੇ ਭਰਾ ਦੀ ਸਗੀ ਨਹੀਂ ਹੋਈ, ਭਰਾ ਮਾਰਤਾ ਮੇਰੇ ਪਿੱਛੇ ਲੱਗ ਕੇ। ਉਹ ਆਪਦੇ ਪਿਓ ਦੀ ਸਗੀ ਨਹੀਂ ਹੋਈ, ਓਏ ਆਪਦੀ ਮਾਂ ਦੀ ਸਗੀ ਨਹੀਂ ਹੋਈ। ਉਹ ਜਿਹੜੀ ਆਪਦੇ ਪਰਿਵਾਰ ਨੂੰ ਧੋਖਾ ਦੇ ਕੇ ਉਹ ਰਾਤ ਨੂੰ ਮੈਨੂੰ ਮਿਲਦੀ ਰਹੀ ਹੈ, ਤੇ ਮੈਂ ਉਹਤੇ ਕਿਵੇਂ ਯਕੀਨ ਕਰ ਲਾਂ? ਜੇ ਮੈਂ ਤੇਰੇ ਨਾਲ ਵਿਆਹ ਕਰਾ ਵੀ ਲਿਆ ਹੈ, ਮੈਂ ਕਿਵੇਂ ਯਕੀਨ ਕਰਾਂ ਕਿ ਤੂੰ ਕੱਲ ਨੂੰ ਮੇਰੀ ਬਣ ਕੇ ਰਹੇਂਗੀ?
ਆਏ ਵੇ ਪ੍ਰਿੰਸ, ਮੈਂ ਪੁੱਤ ਉੱਠ ਵੇ, ਵੇ ਕੀ ਹੋ ਗਿਆ ਮੇਰੇ ਦੁੱਲਿਆ?
ਓਏ ਨਾਲੇ ਮੈਂ ਤੇਰੇ ਤੇ ਕਿਵੇਂ ਯਕੀਨ ਕਰ ਲਾਂ ਜੇ ਮੈਂ ਤੇਰੇ ਨਾਲ ਵਿਆਹ ਕਰਾ ਵੀ ਲਿਆ? ਜੇ ਕਿਤੇ ਮੈਂ ਬਾਹਰ ਅੰਦਰ ਵਗ ਵੀ ਗਿਆ, ਉਹ ਤੇਰਾ ਕੀ ਪਤਾ ਹੈ ਮਗਰੋਂ ਕੋਈ ਹੋਰ ਖਸਮ ਕਰ ਲੇ।
ਹਾਂ, ਬਸ ਠੀਕ ਆ।
ਬਾਬੂ, ਚੱਲਿਆ ਮੈਂ।
ਜਿਉਂਦਾ ਰਹਿ ਪੁੱਤ, ਵਧੀਆ ਪੜ੍ਹਾਈ ਪੜ੍ਹਾਈ ਸੀ, ਠੀਕ ਨਾ ਕਰੀ ਚੰਗਾ, ਦੇਖ ਕੇ ਜਾਇਆ ਕਰ ਨਾਲ ਮਾੜਾ ਮੋਟਾ, ਟ੍ਰੈਫਿਕ ਵਾਲੀ ਆ।
ਠੀਕ ਹੈ ਜੀ।
ਆ ਜਾਣਾ ਤੇ ਟਿਫਨ ਲੈਣਾ? ਹਾਂਜੀ, ਲੈ ਲੈ। ਚੱਲ ਫਿਰ ਧਿਆਨ ਨਾਲ ਜਾਈ, ਖਿਆਲ ਨਾਲ ਪੜ੍ਹਦੇ ਹੁੰਦੇ ਪੁੱਤ, ਜ਼ਿੰਦਗੀ ਬਣਦੀ ਹੈ ਵਧੀਆ ਪੜ੍ਹਾਈ ਨਾਲ।
ਹਾਂਜੀ, ਉਹ ਵੈਨ ਆ। ਹਾਂਜੀ, ਵੈਨ ਆ ਗਈ ਮੇਰੇ।
ਹਾਂ, ਸਿਆਣਾ ਪੁੱਤ ਹੈ ਤੂੰ, ਸ਼ਾਬਾਸ਼। ਕਿੰਨਾ ਵਧੀਆ ਲੱਗਦਾ ਮੇਰੇ ਪੁੱਤ।
ਠੀਕ ਹੈ ਬਾਪੂ, ਮੈਂ ਚੱਲੀ ਆ।
ਚੱਲ ਠੀਕ ਹੈ ਪ੍ਰੀਤ, ਦੇਖ ਕੇ ਪੁੱਤ।
ਹਾਂਜੀ। ਹਾਂਜੀ, ਠੀਕ ਹੈ ਬੇਬੇ, ਚੱਲੀ ਆ ਮੈਂ
ਆ ਦੇਖ ਕੇ ਰਹੀ ਦਾ ਹੁੰਦਾ, ਧਿਆਨ ਨਾਲ ਰਹੀ।
ਤੇ ਤੂੰ ਪੁੱਤ ਰੋਟੀ ਰਾਟੀ ਖਾ ਕੇ ਜਾ ਤੇ ਐਡੀ ਛੇਤੀ ਜਾਣੀ ਹੈ?
ਕਾਲਜ, ਲੇਟ ਹੋ ਗਈ। ਨਹੀਂ ਬੇਬੇ, ਮੈਂ ਲੇਟ ਹੁੰਨੀ ਆ ਕਾਲਜ ਚ, ਖਾ ਲੂੰਗੀ ਕੁਛ।
ਨਹੀਂ ਪੁੱਤ ਹੈ।
ਖਾ ਲੂੰ ਮੈਂ ਕਾਲਜ ਚ ਕੁਛ।
ਲੋਕਾਂ ਦਾ ਨਹੀਂ ਪਤਾ ਲੱਗਦਾ, ਇੰਨੀ ਕਾਹਲੇ ਟਾਈਮ ਕੀ ਸੀ? ਟਾਈਮ ਤਾਂ ਹਜੇ ਹੋਇਆ ਹੀ ਨਹੀਂ, ਪਹਿਲਾਂ ਹੀ ਜਾ ਰਹੀ ਹੈ। ਚਲ ਸੋਚਦੀ ਹੈ ਨਾ ਕੋਈ ਗ- ਪਤਾ ਨਹੀਂ ਕਿਉਂ ਜੀ ਮੈਨੂੰ ਲੱਗੀ ਜਾਂਦਾ ਵੀ ਛੇਤੀ ਕਿਉਂ ਜਾਈ ਜਾਂਦੀ ਹੈ। ਚਲੋ ਵੇਖੀ, ਬੱਚਿਆਂ ਦਾ ਅੱਜ ਕੱਲ੍ਹ ਸੁਭਾਅ ਹੀ ਐਂ ਹੀ ਆ।
ਯਾਰ ਪ੍ਰੀਤ ਕਿੱਥੇ ਰਹਿ ਗਈ? ਮੈਨੂੰ ਕਹਿੰਦੀ ਟਾਈਮ ਨਾ ਹੋਇਆ, ਪਰ ਲੇਟ ਹੈ ਥੋੜਾ ਜਿਹਾ, ਹੈਂ। ਸਮਝ ਨਹੀਂ ਆਈ।
ਦੇਖਦੇ ਹਾਂ ਆਉਂਦੀ ਹੋਣੀ।
ਹਾਏ, ਤੁਸੀਂ ਤਾਂ ਮੈਨੂੰ ਡਰਾਈ ਦਿੱਤਾ ਸੀਗਾ।
ਉਹ ਪ੍ਰੀਤ, ਕਿਵੇਂ ਹੈ?
ਵਧੀਆ, ਤੁਸੀਂ ਕਹਿੰਦੇ ਸੀ ਮੇਰੇ ਵਾਸਤੇ ਗਿਫਟ ਲੈ ਕੇ ਆਉਣਾ ਹੈ।
ਇੰਨਾ ਲੇਟ ਲੈ ਕੇ ਆਇਆ ਹਾਂ, ਪਰ ਤੂੰ ਤਾਂ ਬਹੁਤ ਲੇਟ ਆਈ ਹੈ।
ਕੀ ਹੈ? ਉਹ ਮੈਂ ਲੇਟ ਹੋ ਗਈ ਘਰੋਂ।
ਮਰਜ਼ੀ ਹੈ ਤੁਹਾਡੀ ਯਾਰ।
ਹਾਂਜੀ।
ਅੱਖਾਂ ਬੰਦ ਕਰੋ ਪਹਿਲਾਂ, ਹੱਥ ਕਰੋ, ਅੱਖਾਂ ਕਰੋ।
ਹਾਏ,
ਸੋਹਣੀ ਹੈ ਨਾ?
ਹਾਂਜੀ, ਬਹੁਤ ਵਧੀਆ।
ਤੁਸੀਂ ਕਿਹੜਾ ਘੱਟ ਸੋਹਣੇ ਹੋ। ਚਲੋ ਠੀਕ ਹੈ, ਮੇਰੀ ਗੱਲ ਸੁਣੋ, ਮਿਲਦੇ ਹਾਂ, ਠੀਕ ਹੈ ਆਪਾਂ?
ਹਾਂਜੀ। ਹਾਂਜੀ।
Okay, bye bye.
ਆ ਗਿਆ ਪੁੱਤ ਪ੍ਰੀਤ?
ਹਾਂਜੀ ਬਾਪੂ, ਆ ਗਿਆ।
ਜਾਏ?
ਹਾਂਜੀ ਬਾਪੂ।
ਚਲੋ ਵਧੀਆ, ਠੀਕ ਹੈ ਪੁੱਤ।
ਆ ਗਿਆ ਪੁੱਤ ਪ੍ਰੀਤ? ਤੇ ਪੁੱਤ, ਮੁੰਡੇ ਨੂੰ ਤਾਂ ਘੰਟਾ ਹੋ ਗਿਆ ਇਹਨੂੰ, ਤੂੰ ਲੇਟ ਕਿਉਂ ਐ?
ਹਾਂਜੀ ਬੇਬੇ। ਬੇਬੇ, ਮੇਰੀ ਸਹੇਲੀ ਬਿਮਾਰ ਹੋ ਗਈ ਸੀ।
ਬਟ ਸਹੇਲੀ ਬਿਮਾਰ ਹੋਊ, ਪਰ ਬਾ- ਬੱਚਿਆਂ ਨੂੰ ਯਕੀਨ ਬਣਾਉਣਾ ਪੈਂਦਾ, ਤੈਨੂੰ ਆਉਣਾ ਚਾਹੀਦਾ
ਹਾਂਜੀ।
ਇੰਨਾ ਟਾਈਮ ਲਾਇਆ ਪ੍ਰੀਤ ਆਉਣ ਤੇ,
ਟਾਈਮ ਸਿਰ। ਆ ਗੱਲ ਹੈ ਕੋਈ?
ਵੀਰੇ, ਮੇਰੀ ਸਹੇਲੀ ਬਿਮਾਰ ਹੋ ਗਈ ਸੀ।
ਇੰਨਾ ਟਾਈਮ ਲਾਤਾ। ਕਿਹੜੀ ਸਹੇਲੀ?
ਉਹ ਮੇਰੇ ਨਾਲ ਕਾਲਜ ਚ ਪੜ੍ਹਦੀ ਹੈ।
ਮੇਰੀ ਗੱਲ ਕਰਾਓ ਉਹਨਾਂ ਨਾਲ। ਜਵਾਕ ਕਦੋਂ
ਕਰਾ ਦਿੰਨੀ ਆ ਵੀਰੇ
ਕਰਾ
ਆ ਗਿਆ, ਤੁਸੀਂ ਇੰਨਾ ਟਾਈਮ ਲਾਤਾ ਆਉਣ ਤੇ।
ਗੱਲ, ਮੈਂ ਗੱਲ ਕਰਾ ਦਿੰਨੀ ਆ ਬੇਬੇ।
ਕਰਾ ਨਾ, ਕਰਾ ਕਰਾ ਗੱਲ ਕਰਾ, ਗੱਲ ਕਰਾ।
ਕਰਾਓ ਕਰਾਓ, ਗੱਲ ਕਰਾਓ।
ਉਹ ਕੀ ਗੱਲ ਹੋ ਗਈ, ਤੁਸੀਂ ਰੌਲਾ ਪਾਇਆ ਯਾਰ?
ਬਾਬਾ, ਇੰਨਾ ਟਾਈਮ ਲਾਤਾ ਪ੍ਰੀਤ ਨੇ ਆਉਣ ਤੇ।
ਕਿਹੜੀ ਗੱਲ ਦਾ ਰੌਲਾ ਪਾਇਆ ਤੁਸੀਂ?
ਆ ਲਓ ਗੱਲ ਕਰੋ।
ਐਵੇਂ ਤੁਸੀਂ ਉਹੀ ਗੱਲਾਂ ਕਰਦੇ ਹੋ, ਕੋਈ ਕੋਈ ਗੱਲ ਨਹੀਂ ਕਰਾਉਣੀ ਪੁੱਤ। ਜਦੋਂ ਤੱਕ ਮੈਂ ਬੈਠਾ ਕੋਈ ਨਹੀਂ ਕੋਈ ਇਹਨੂੰ ਕੁਛ ਕਹੂਗਾ ਕੁੜੀ ਨੂੰ। ਇਹ ਕੀ ਗੱਲ ਹੋਈ ਹੈ ਕੋਈ? ਮੈਨੂੰ ਮਾਣ ਹੈ ਇਹਦੇ ਤੇ।
ਹੱਦ ਲੋਗੀ, ਬੱਚੇ ਵਿਗੜ ਜਾਂਦੇ ਆ, ਪੁੱਛਣਾ ਤਾਂ ਚਾਹੀਦਾ ਹੀ ਹੈ, ਹੱਕ ਆ ਮਾਂ ਪਿਓ ਦਾ ਪੁੱਛਣਾ।
ਐ ਕਿਵੇਂ ਵਿਗੜ ਜਾਣਗੇ?
ਪਾਪਾ, ਵਿਗੜ ਕੀ ਆ, ਕਦੋਂ ਦਾ ਟਾਈਮ ਹੋ ਗਿਆ, ਤਿੰਨ ਘੰਟੇ ਲੇਟ ਆਈ ਹੈ ਪ੍ਰੀਤ।
ਆ ਲੈ ਫੜ ਪੁੱਤ ਉਹਦਾ, ਆ ਚੱਕ ਪੁੱਤ ਉਹਦਾ ਫੋਨ। ਕੋਈ ਚੱਕਰ ਨਹੀਂਗਾ, ਜਦੋਂ ਤੱਕ ਮੈਂ ਬੈਠਾ ਚਾਹੁੰਦਾ ਉਦੋਂ ਤੱਕ ਤੇਰੀ ਕੋਈ ਹੱਕ ਨਹੀਂ ਇਹਦੇ ਵਿੱਚ।
ਪੁੱਤ, ਭਾਵੇਂ ਸਹੇਲੀ ਦੀ ਗੱਲ ਹੋਵੇ, ਭਾਵੇਂ ਕੋਈ ਹੋਰ ਗੱਲ ਹੋਵੇ, ਇਹ ਜ਼ਮਾਨਾ ਇਸ ਤਰ੍ਹਾਂ ਦਾ ਹੈ, ਬੱਚੇ ਪੜ੍ਹਨ ਜਾਂਦੇ, ਮਾਪਿਆਂ ਦਾ ਦਿਲ ਫੜਿਆ ਰਹਿੰਦਾ ਹੈ।
ਹਾਂਜੀ।
ਮੇਰਾ ਤਾਂ ਫਰਜ਼ ਹੀ ਹੈ, ਮੈਂ ਮਾਂ ਐ ਪੁੱਤ ਪੁੱਛਣ ਵਾਸਤੇ, ਤੇ ਤੂੰ ਬੁਰਾ ਨਾ ਮਨਾਈ, ਮੇਰਾ ਵੀ ਜੀ ਕਰਦਾ ਮੈਂ ਤੈਨੂੰ ਕੋਈ ਗਰਮ ਗੱਲ ਨਾ ਕਹਾਂ, ਪਰ ਗੱਲ ਤਾਂ ਇਹ ਹੈ।
ਪਹਿਲਾਂ ਕੁੜੀ ਨੂੰ ਚਾਹ ਪਾਣੀ ਤਾਂ ਪੁੱਛ ਲਓ ਪਹਿਲਾਂ, ਤੁਸੀਂ ਆਉਂਦੇ ਨਾਲ ਲੜਨ ਹੀ ਲੱਗ ਗਏ ਆ।
ਨਹੀਂ, ਚਾਹ ਪਾਣੀ ਤਾਂ ਪੁੱਛਾਂਗੇ,
ਤੜਕੇ ਦੀ ਗਈ ਹੋਈ ਆ, ਕੋਈ ਚਾਹ ਨਹੀਂ ਪੁੱਛਿਆ, ਕੋਈ ਪਾਣੀ ਨਹੀਂ ਪੁੱਛਿਆ। ਬੈਠ ਪੁੱਤ, ਕੋਈ ਗੱਲ ਨਹੀਂ ਤੇ ਫੇਰ ਫਿਰ ਦੁਬਾਰਾ ਲੱਗ ਗਏ ਹੋ।
ਚਾਹ ਪਾਣੀ ਤਾਂ ਪੁੱਛ ਲੈਨੇ ਆ, ਪੁੱਛ ਲੈਨੇ ਆ ਚਾਹ ਪਾਣੀ ਤਾਂ।
ਚੱਲ ਪੁੱਤ, ਤੂੰ ਆਪਦਾ ਜਾ, ਖੇਤ ਵੀ ਜਾਣਾ ਹੋਊਗਾ ਤੂੰ ਆ।
ਆ ਕੋਈ ਗੱਲ ਸਿਰੇ ਲੱਗੂ ਫੇਰ ਹੀ ਹੈ।
ਆਓ।
ਪੁੱਤ, ਤੂੰ ਹੁਣ ਫਿਰ ਅਹ, ਰੋਟੀ ਖਾਵੇਂਗਾ ਕਿ ਮੈਂ ਚਾਹ ਬਣਾਵਾਂ?
ਬੇਬੇ, ਚਾਹ ਬਣਾ ਦਿਓ ਮੈਨੂੰ।
ਹਾਂ, ਤੂੰ ਰੁਕ, ਫਿਰ ਮੈਂ ਚਾਹ ਬਣਾ ਕੇ ਲਿਆਵਾਂ।
ਹਾਂਜੀ।
ਜੀਤਿਆ, ਪ੍ਰੀਤ ਨੂੰ ਫੋਨ ਲਾ ਕੇ ਤਾਂ ਪੁੱਛੀਏ ਕਿ ਜਿਹੜੀ ਮੁੰਦਰੀ ਦਿੱਤੀ ਸੀ ਕਿਵੇਂ ਲੱਗੀ ਹੈ। ਅੱਜ ਤਾਂ ਦਿਲ ਹੀ ਜਿੱਤ ਕੇ ਲੈ ਗਏ।
ਹੈਲੋ।
Pre Red Heart. W A Biz.
ਹਾਂਜੀ, ਕਿਵੇਂ ਹੋ ਤੁਸੀਂ?
ਹਾਂ ਪ੍ਰੀਤ, ਕਿਵੇਂ ਹੋ?
ਨਹੀਂ, ਇੱਥੇ ਕੁਛ ਵੀ ਠੀਕ ਨਹੀਂ ਆ। ਘਰੇ ਮੈਨੂੰ ਲੱਗਦਾ ਘਰੇ ਸ਼ੱਕ ਹੋ ਗਿਆ ਸਾਰਿਆਂ ਨੂੰ।
ਹੈਂ, ਸ਼ੱਕ ਹੋ ਗਿਆ?
ਮੈਨੂੰ ਐਵੇਂ ਹੁਣ ਆਪਾਂ ਫਸ ਨਾ ਜਾਈਏ। ਤੁਸੀਂ ਮੈਨੂੰ ਫੋਨ ਨਾ ਕਰਿਓ, ਮੈਂ ਤੁਹਾਨੂੰ ਆਪੇ ਫੋਨ ਕਰ ਲਊ ਜਦੋਂ ਕਰਨਾ ਹੋਇਆ। ਮੈਂ ਤਾਂ ਡਰਦੀ ਨੇ ਮੈਂ ਤੁਹਾਡੀ ਅੰਗੂਠੀ ਵੀ ਲਾਹ ਕੇ ਰੱਖਤੀ, ਮੈਨੂੰ ਐਵੇਂ ਸੀ ਘਰੇ ਕੋਈ ਦੇਖ ਨਾ ਲਵੇ।
ਚਲੋ ਠੀਕ ਹੈ, ਤੁਸੀਂ ਐਂ ਕਰਿਓ, ਜਿਹੜੀ ਮੈਂ ਤੁਹਾਨੂੰ ਮੁੰਦਰੀ ਦਿੱਤੀ ਹੈ ਨਾ, ਸੋਹਣੀ ਹੈ ਨਾ? ਹਾਂ, ਲਾਤੀ। ਚਲੋ ਠੀਕ ਹੈ, ਕੋਈ ਗੱਲ ਨਹੀਂ, ਸ਼ੱਕ ਨਹੀਂ ਹੋਣਾ ਚਾਹੀਦਾ ਹਨਾ। ਹਾਂ, ਚਲੋ ਠੀਕ ਹੈ, ਮੈਂ ਹੁਣ ਤੁਹਾਨੂੰ ਨਹੀਂ ਫੋਨ ਕਰਦਾ, ਠੀਕ ਹੈ?
ਹਾਂਜੀ, ਮੈਂ ਤੁਹਾਨੂੰ ਆਪੇ ਦੱਸੂ ਜਦੋਂ ਮਿਲਣਾ ਹੋਇਆ। ਹਾਂਜੀ, ਠੀਕ ਹੈ ਜੀ, ਹਾਂਜੀ।
ਠੀਕ ਹੈ, ਓਕੇ ਓਕੇ, ਬਾਏ। ਬੰਦੇ ਖੜਾ ਹੋ ਗਿਆ ਯਾਰ। ਪ੍ਰੀਤ ਕਹਿੰਦੀ ਘਰੇ ਸ਼ੱਕ ਹੋ ਗਿਆ। ਮੇਰੀ ਵੀ ਬਹੁਤ ਵੱਡੀ ਗਲਤੀ ਹੈ ਯਾਰ, ਬਾਹਲੇ ਫੋਨ ਕਰਦੇ ਆ। ਇੰਨੇ ਫੋਨ ਨਹੀਂ ਕਰਨੇ ਚਾਹੀਦੇ ਬੰਦੇ ਨੂੰ। ਜੀਤਿਆ, ਹੁਣ ਤਾਂ ਇੱਕ ਹੀ ਹੱਲ ਹੈ, ਆਪਾਂ ਕਰਦੇ ਹਾਂ ਸ਼ੇਰੇ ਨੂੰ ਫੋਨ। ਉਹ ਹੈ ਪੂਰਾ ਸ਼ਿਕਾਰੀ, ਆਪਣਾ ਹੱਲ ਉਹੀ ਕਰੂਗਾ। ਹੈ
ਉਹ ਹਾਂ ਜੀ, ਕੀ ਹਾਲ ਆ ਯਾਰ?
ਕਿਵੇਂ ਕਿਵੇਂ ਸ਼ੇਰਿਆ, ਕਿੱਥੇ ਆ?
ਉਹ ਬਸ ਇੱਥੇ ਹੀ ਬੈਠਾ ਧਰਮਸ਼ਾਲਾ 'ਚ, ਤੂੰ ਕਿੱਥੇ ਆ?
ਓਏ ਮੈਂ ਤਾਂ ਯਾਰ ਭਰਾਵਾ ਟੈਨਸ਼ਨ ਨਾ ਜਾਇਆ, ਕੋਈ ਚੱਕਰ ਪੈ ਗਿਆ ਯਾਰ, ਤੇਰੇ ਨਾਲ ਗੱਲ ਕਰਨੀ।
ਆ ਜਾ ਫਿਰ।
ਕਿੱਥੇ ਆ? ਸੱਤ ਚ ਆ?
ਇੱਥੇ ਹੀ ਬੈਠਾ ਮੈਂ ਧਰਮਸ਼ਾਲਾ 'ਚ, ਆ ਜਾ ਆ ਜਾ, ਕੋਈ ਚੱਕਰ ਵਾਲੀ ਗੱਲ ਨਹੀਂ, ਤੇਰਾ ਮਸਲਾ ਹੱਲ ਕਰ ਦਿੰਦੇ ਆ ਜਾ।
ਆ ਗਿਆ, ਆ ਗਿਆ, ਆ ਗਿਆ, ਆ ਗਿਆ, ਆ ਗਿਆ, ਆ ਗਿਆ। ਇੱਥੇ ਆ? ਕਿੱਥੇ ਆ?
ਓਏ ਆ ਜਾ ਆ ਜਾ। ਹਾਂ ਵੀ ਕਿਵੇਂ ਆ ਬੰਦ ਲੈ ਫਿਰਦਾ?
ਕਿਵੇਂ ਆ? ਠੀਕ ਹੈ। ਉਹ ਬੌਂਦਲਾ ਕਹਦਾ ਯਾਰ, ਚੱਕਰ ਪੈ ਗਿਆ।
ਕਾਹਦਾ ਚੱਕਰ ਪੈ ਗਿਆ ਤੇਰਾ?
ਉਹ ਪ੍ਰੀਤ ਨਹੀਂ ਸੀ ਸਰਦਾਰਾਂ ਦੀ ਕੁੜੀ ਆ, ਤੈਨੂੰ ਪਤਾ ਹੀ ਹੈ।
ਹਾਂ।
ਹੈਂ, ਉਹਦੇ ਨਾਲ ਸੀ ਆਪਣੀ ਗੱਲਬਾਤ।
ਹੂੰ। ਮੈਂ ਨਾ ਮੈਥੋਂ ਚੋਰੀਆਂ ਚੋਰੀਆਂ ਦੱਸਿਆ ਹੈ ਨਹੀਂ, ਅੱਜ ਬਿਪਤਾ ਪੈ ਗਈ, ਮੇਰੇ ਕੋਲੇ ਆ ਗਿਆ।
ਉਹ ਚੋਰੀਆਂ ਤਾਂ ਓਏ ਮੇਰੀ ਗੱਲ ਤਾਂ ਸੁਣ, ਉਹ ਦੱਸਣਾ ਹੀ ਤੈਨੂੰ ਮੈਂ। ਉਹ ਗੱਲ ਹੀ ਨਵੀਂ ਨਵੀਂ ਬਣੀ ਸੀ ਆਪਣੀ।
ਹਾਂ ਹਾਂ। ਅੱਛਾ।
ਉਹ ਯਾਰ ਮੈਂ ਕਿਤੇ ਉਹਨੂੰ ਦਿੱਤੀ ਸੀਗੀ ਮੁੰਦਰੀ, ਠੀਕ ਹੈ, ਉਹ ਮੈਂ ਕਾਹਲਾ ਬਾਹਲਾ ਹੈ, ਮੈਂ ਉਹਨੂੰ ਕਿਤੇ ਫੋਨ ਲਾ ਬੈਠਾ ਆ ਯਾਰ ਪੁੱਛਦੇ ਆ ਹੁਣ ਵੀ ਖੁਸ਼ ਹੈ।
ਠੀਕ ਆ। ਹੂੰ। ਹੂੰ।
ਉਹ ਕਹਿੰਦੀ ਘਰੇ ਸ਼ੱਕ ਹੋ ਗਿਆ।
ਹੁਣ ਮੈਨੂੰ ਇਹ ਦੱਸ, ਉਹ ਹੀ ਮੈਨੂੰ ਮਿਲਣ ਨੂੰ ਫਿਰਦੀ ਹੈ, ਮੈਂ ਵੀ ਮਿਲਣ ਨੂੰ ਫਿਰਦਾ, ਉਹਦਾ ਭਰਾ ਕਰਦਾ ਸ਼ੱਕ ਉਹਤੇ, ਉਹਦੀ ਮਾਂ ਵੀ ਸ਼ੱਕ ਕਰਦੀ ਹੈ।
ਹੂੰ
ਹੁਣ ਬਾਈ ਮੈਨੂੰ ਇਹ ਦੱਸ, ਤੂੰ ਹੈ ਸ਼ਿਕਾਰੀ ਬੰਦਾ, ਠੀਕ ਹੈ, ਤੇ ਸ਼ੇਰਿਆ ਇੱਕ ਹੀ ਬੰਦਾ ਹੈ ਪਿੰਡ 'ਚ ਆਪਣੇ ਸ਼ੇਰਾ ਸ਼ਿਕਾਰੀ, ਤੇ ਮੈਨੂੰ ਇਹ ਦੱਸ ਵੀ ਕੀ ਹੱਲ ਹੈ, ਠੀਕ ਹੈ? ਉਹ ਮੈਨੂੰ ਬਹੁਤ ਪਿਆਰ ਕਰਦੀ ਹੈ ਬਾਈ, ਮੈਂ ਉਹਨੂੰ ਬਹੁਤ ਪਿਆਰ ਕਰਦਾ। ਕੋਈ ਤਰੀਕਾ ਦੱਸ ਵੀ, ਠੀਕ ਹੈ, ਦਿਲ ਦੀਆਂ ਗੱਲਾਂ ਕਰਨੀਆਂ, ਦੱਸ ਫਿਰ ਕੀ ਹੱਲ ਕੀ ਹੈ?
ਕਰ ਦਿੰਨੇ ਤੇਰਾ ਹੱਲ ਮਸਲਾ, ਕੋਈ ਨਹੀਂ, ਟੈਨਸ਼ਨ ਕਰ ਲਈ ਆ, ਮੁੰਦੀਆਂ ਚੱਲੇ ਜਦੋਂ ਵਟਾਈ ਲੈ।
ਹਾਂ, ਹੱਲ ਦੱਸ ਫਿਰ ਕੀ ਹੈ ਬਾਈ ਯਾਰ।
ਤੂੰ ਯਾਰ ਕਦੇ ਇਹ ਜਿਹੇ ਕੰਮਾਂ 'ਚ ਜਮੀ ਨਹੀਂ ਆਇਆ ਬਈ।
ਉਹ ਕਿੱਥੇ ਆਇਆ ਭਰਾਵਾ, ਮੈਂ ਪਹਿਲੀ ਵਾਰ ਪਿਆ, ਠੀਕ ਹੈ, ਪਹਿਲੀ ਵਾਰੀ ਫਸ ਗਿਆ ਅੱਜ, ਕਾਹਲੀ ਵਾਲੀ ਕਰਦਾ ਮੈਂ।
ਚੱਲ ਕੋਈ ਨਹੀਂ ਯਾਰ, ਤੂੰ ਵੀ ਕੀ ਯਾਦ ਰੱਖੇਗਾ, ਤੇਰੇ ਨਾਲ ਯਾਰੀ ਹੈ।
ਹੂੰ
ਕੰਮ ਤੇਰਾ ਮੈਂ ਕਰ ਦੂੰ,
ਕਿਵੇਂ ਦੱਸ ਫਿਰ ਗੱਲ ਕਰ, ਕੀ ਕਰਨਾ ਹੈ ਕੀ?
ਲਿਆ ਕੇ ਦੇ ਦੀ ਮੈਨੂੰ ਨੀਂਦ ਵਾਲੀਆਂ ਗੋਲੀਆਂ ਲਿਆ ਕੇ ਦੇ, ਮਿਲਾਉਣ ਦੀ ਜ਼ਿੰਮੇਵਾਰੀ ਮੈਂ ਲੈਣਾ ਤੈਨੂੰ, ਆਪੇ ਮੈਂ ਘਰੇ ਦੇ ਕੇ ਆਊਂ ਯਾਰ, ਤੂੰ ਟੈਨਸ਼ਨ ਕਿਉਂ ਲਈ ਆ, ਤੇਰਾ ਭਾਈ ਹੈਗਾ ਯਾਰ, ਮੈਂ ਫੜਿਆ ਜਾਊਂਗਾ, ਭਾਈ ਆ ਤੇਰੇ ਪਿੱਛੇ ਜਾਨ ਦੇ ਦਿਆਂਗੇ।
ਅੱਛਾ, ਜੇ ਫੜਿਆ ਗਿਆ ਮੈਨੂੰ ਨਾ ਮਰਾ ਦੀ ਕਿਤੇ ਭਰਾਵਾ। ਤੂੰ ਐਂ ਕਰ, ਮੇਰੀ ਗੱਲ ਸੁਣ, ਤੂੰ ਐਂ ਐਂ ਕਰ ਐਂ ਕਰ, ਨੀਨੇ ਕੋਲੋਂ ਤੈਨੂੰ ਮੈਂ ਫੜਾ ਜੂੰਗਾ, ਠੀਕ ਹੈ, ਤੇ ਵੀਰ ਬਣ ਕੇ ਸਾਰਾ ਕੰਮ ਤੂੰ ਕਰਨਾ ਹੈ।
ਹਾਂ
ਹਾਂ, ਤੂੰ ਐਂ ਕਰੀ, ਇੱਕ ਦਿਨ ਮੈਂ ਗੱਲ ਦੱਸ ਦਿੰਦਾ ਬਹਾਨੇ ਦੇ ਨਾਲ, ਤੂੰ ਪਾਣੀ ਦੇ ਬਹਾਨੇ ਜਾ ਵੜੀ ਉਹਨਾਂ ਦੇ ਵੀ ਬਈ ਪਾਣੀ ਦੇ, ਬਸ ਠੀਕ ਹੈ, ਠੀਕ ਹੈ।
ਮੈਂ ਕਿਹਾ ਯਾਰ ਮੈਂ ਬੈਠਾ, ਤੂੰ ਟੈਨਸ਼ਨ ਕਿਉਂ ਲਈ ਆ, ਉਹ ਮੇਰੇ ਤੇ ਛੱਡ ਦੇ, ਉਹ ਮੈਂ ਦੇਖਣਾ ਵੀ ਮੈਂ ਕੀ ਕਰਨਾ ਕੀ ਨਹੀਂ ਕਰਨਾ।
ਹਾਂ, ਤੇ ਉਹਨੂੰ ਮੈਂ ਫੋਨ ਲਾ ਦੂੰਗਾ ਪ੍ਰੀਤ ਨੂੰ, ਠੀਕ ਹੈ, ਜਾਂ ਉਹਨੂੰ ਮੈਸੇਜ ਕਰ ਦੂੰਗਾ ਮੈਂ।
ਹਾਂ ਤੂੰ ਉਹਨੂੰ ਕਹਿ ਦੀ ਵੀ ਫੜ ਲੈ ਕੇ ਤੇ ਉੱਥੇ ਮੈਂ ਫੜਾਵਾਂ ਜਾਂ ਤੇ ਉਹਨਾਂ ਦੇ ਘਰ ਦੇ ਉੱਥੇ।
ਹਾਂ, ਨਹੀਂ ਨਹੀਂ ਨਹੀਂ, ਉਹ ਮੈਂ ਆਪ ਹੀ ਕਹਿ ਦੂੰਗਾ ਉਹਨੂੰ, ਮੈਂ ਮੈਸੇਜ ਕਰ ਦੂੰਗਾ ਵੀ ਸ਼ੇਰ ਆਊਗਾ, ਠੀਕ ਹੈ, ਤੇ ਸ਼ੇਰ ਤੋਂ ਗੋਲੀਆਂ ਫੜ ਲਈ, ਬਸ ਠੀਕ ਹੈ, ਠੀਕ ਹੈ।
ਹਾਂ
ਹੈਂ ਸ਼ਰੀ ਬਾਈ, ਓਕੇ ਬਾਈ, ਓਕੇ, ਠੀਕ ਹੈ ਬਾਈ, ਠੀਕ ਹੈ ਬਾਈ, ਠੀਕ ਹੈ,
ਚੱਲ ਠੀਕ ਆ, ਟੈਨਸ਼ਨ ਨਾ ਲੈ ਤੂੰ, ਕੋਈ ਨਹੀਂ, ਬੈਠੇ ਆ ਆਪਾਂ, ਜਦੋਂ ਮਰਜ਼ੀ ਆ ਜੀ ਸਿੰਦੇ ਡੇਰੇ ਤੇ।
ਠੀਕ ਹੈ ਬਾਈ।
ਉਹ ਸ਼ੇਰਿਆ ਤੂੰ ਹੀ ਇਕੱਲਾ ਤੇ ਜੰਗਲ 'ਚ ਸ਼ੇਰ ਕਦੇ ਇਕੱਲੇ ਨਹੀਂ ਸੌਂਦੇ। ਆਪਾਂ ਵੀ ਕੋਈ ਸ਼ੇਰਨੀ ਸ਼ੂਰਨੀ ਲੱਭਦੇ ਆ ਇੰਸਟਾ ਤੋਂ, ਇਹ ਗੱਲਬਾਤ ਬਣ ਜੇ, ਆਪਣੇ ਤੋਂ ਮਾੜੇ ਮਾੜੇ ਬਣਾਈ ਫਿਰਦੇ ਆ ਯਾਰ। ਕਰਦੇ ਆ ਕੋਈ ਹੱਲ। ਉਹ ਤੂੰ ਨਾ ਕੁਝ ਕਰਨ ਦੇਈਂ, ਤੇਰੇ ਨਹੀਂ ਲੋਟ ਆਉਂਦਾ ਮੇਰੇ ਤੋਂ। ਹਾਂ ਬਈ, ਉਹ ਇੱਕ ਹੀ ਟਿਕਾਣਾ ਸ਼ੇਰ ਦਾ, ਉੱਥੇ ਹੀ ਮਿਲੂ ਤੈਨੂੰ। ਆ ਜਾ, ਆ ਜਾਣ ਦੇ, ਇਹਦਾ ਵੀ ਕਰ ਦਈਏ ਮਸਲਾ ਹੱਲ।
ਹੋ ਠੀਕ ਹੈ ਬਾਈ?
ਪਹੁੰਚ ਗਿਆ?
ਹਾਂ, ਪਹੁੰਚ ਗਿਆ।
ਹਾਂ ਹਾਂ ਹੂੰ
ਮੇਰੀ ਸੁਣ ਗੱਲ, ਪਰਦੇ ਨਾਲ ਸਮਾਨ ਜਿਹਾ ਫੜ ਲਾ, ਇਹ ਨੀਂਦ ਦੀਆਂ ਗੋਲੀਆਂ, ਠੀਕ ਹੈ, ਤੇ ਵੀਰ ਬਣ ਕੇ ਤੂੰ ਆਪਦੀ ਪੂਰੀ ਗੇਮ ਨਾਲ ਜਾ ਕੇ, ਪਤਾ ਨਹੀਂ ਲੱਗਣਾ ਚਾਹੀਦਾ, ਠੀਕ ਹੈ, ਕੀ ਕੰਮ ਆਇਆ, ਤੇ ਪੂਰਾ ਕੱਦੂ ਜਿਹਾ ਤੀਰ ਮਾਰਨਾ, ਠੀਕ ਹੈ। ਹਾਂ ਹਾਂ ਹਾਂ, ਇਹ ਤੋਂ ਪਹਿਲਾਂ ਕੋਈ ਆਪਣੀ ਗੱਲ ਸੁਣ ਲੈ ਤੇ ਮੈਨੂੰ ਜਾਣ ਦੇ ਬਾਈ, ਠੀਕ ਹੈ।
ਯਾਰ ਕਾਹ ਤੋਂ ਟੈਨਸ਼ਨ ਲਈ ਆ ਮੇਰੇ ਹੁੰਦੇ, ਜਾ ਜਾ ਕੋਈ ਨਹੀਂ, ਮੈਂ ਤੇਰਾ ਮਸਲਾ ਹੱਲ ਕਰ ਦਿੰਨਾ, ਤੇ ਉਹ ਫੋਨ ਕਰਨਾ ਨਾ ਭੁੱਲੀ ਭਰਾਵਾ।
ਹਾਂ, ਠੀਕ ਹੈ ਬਾਈ, ਹਾਂ ਹਾਂ, ਠੀਕ ਹੈ, ਠੀਕ ਹੈ। ਤੇ ਪ੍ਰੀਤ, ਮੈਂ ਪ੍ਰੀਤ ਨਾਲ ਮੈਂ ਗੱਲ ਕਰਦਾ, ਪ੍ਰੀਤ ਨੂੰ ਮੈਂ ਮੈਸੇਜ ਛੱਡਤਾ, ਇਕੱਲੀ ਹੈ ਘਰੇ ਅੱਜ, ਠੀਕ ਹੈ, ਤੇ ਵੀਰ ਬਣ ਕੇ ਹੁਣ ਜਾ ਵੜਿਆ।
ਬਸ ਕੋਈ ਨਹੀਂ,
ਇਹ ਦੂਆ ਬਾਅਦ ਕਹਿੰਦੇ ਨੇ ਪਰਿਵਾਰ ਆ ਜੀ ਉਹਨਾਂ ਦਾ, ਠੀਕ ਹੈ, ਮੁੰਡਾ ਸਕੂਲ ਗਿਆ ਹੋਇਆ।
ਬਸ ਠੀਕ ਆ, ਤੂੰ ਚੱਲ, ਤੇਰੇ ਮਗਰ ਮਗਰ ਆਇਆ ਮੈਂ।
ਹਾਂ ਹਾਂ ਹਾਂ, ਠੀਕ ਹੈ।
ਚੱਲ ਯਾਰ, ਪਹਿਲਾਂ ਤਾਂ ਇਹਦਾ ਕੰਮ ਕਰਕੇ ਅੱਗੇ ਆਪਣਾ ਤਾਂ ਬਾਅਦ ਚ ਦੇਖਾਂਗੇ।
ਸੁੱਖ, ਚੱਲ ਪੁੱਤ, ਬਾਰੀ ਦਾ ਟਾਈਮ ਹੋਇਆ ਪਿਆ ਯਾਰ, ਚੱਕ ਚਾਹ। ਮੋਬਾਈਲ ਦੇਖਣ ਦਾ ਕਿੱਥੇ ਟਾਈਮ ਆ ਆਪਣੇ ਕੋਲ? ਆ ਜਾ, ਟਾਈਮ ਲੰਘ ਜਾਣਾ।
ਆ ਚਾਹ ਲੈ ਲੈ ਤੇ ਉਹ ਲਿਫਾਫੇ ਲਫੂਫੇ ਚ ਪਾ ਲੈਂਦਾ ਪੁੱਤ।
ਆ ਜਾ, ਭੱਜਾ ਪੁੱਤ, ਆ ਜਾ।
ਜਾਓ ਜਾਓ ਫਿਰ, ਜਾਓ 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 ਜਾਓ।
ਬਾਈ ਘਰੇ ਹੀ ਹੋ ਬਾਈ ਜੀ?
ਹਾਂ, ਕਿਹੜਾ ਹੈ? ਹਾਂ, ਕੌਣ ਬਿੱਲੂ, ਕਿਵੇਂ ਹੈ? ਅੱਛਾ ਅੱਛਾ ਅੱਛਾ, ਹਾਂ, ਕਿਵੇਂ ਹੈ?
ਸਤਿ ਸ਼੍ਰੀ ਅਕਾਲ ਆਂਟੀ। ਮੈਂ ਉਧਰੋਂ ਆਪਣੇ ਕਰਤਾਰੇ ਦਾ ਮੁੰਡਾ।
ਅੱਛਾ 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 ਅੱਛਾ, ਉਹ ਪਰੇ ਘਰ ਆ ਜਿੰਨਾਂ ਦਾ।
ਹਾਂ ਹਾਂਜੀ ਹਾਂਜੀ, ਤੇ ਉਹ ਬਾਈ ਯਾਰ ਕੇ ਪਾਣੀ ਦਾ ਪੁੱਛਣ ਆਇਆ ਸੀ।
ਅੱਛਾ ਅੱਛਾ, ਉਹ ਤਾਂ ਪਾਣੀ ਲਾਉਣ ਗਏ, ਹੁਣੇ ਗਏ ਆ।
ਕਦੋਂ ਕੁ ਗਏ ਆ?
ਆ ਥੋੜਾ ਚਿਰ ਹੀ ਹੋ ਗਿਆ ਗਿਆ ਨੂੰ। ਕਿਵੇਂ ਹੈ, ਕੰਮ ਸੀ ਕੋਈ?
ਅੱਛਾ ਅੱਛਾ, ਹਾਂ, ਉਹ ਪਾਣੀ ਦੀ ਪੁੱਛਣ ਆਈ। ਮੈਂ ਕਿਹਾ ਚੱਲ ਜੇ ਅੱਜ ਤੁਸੀਂ ਨਹੀਂ ਲਾਉਣਾ ਤਾਂ ਅਸੀਂ ਲਾ ਲੈਂਦੇ ਅੱਜ।
ਉਹ ਕਿਹੜਾ ਤਾਂ ਚਲੇ ਗਏ ਆ ਤੇ ਚੱਲ ਕੋਈ ਨੀ, ਤੂੰ ਬੈਠ। ਉਹਨਾਂ ਨੂੰ ਤਾਂ ਸਾਡਾ ਮੁੱਢਾ ਵਰਤਾਰਾ ਅੱਜ ਦੀ ਗੱਲ ਹੈ। ਹੈ ਆ ਅਸੀਂ ਤਾਂ ਪ- ਮੁੱਢਾਂ ਤੋਂ ਵਰਤਦੇ ਆ ਉਹਨੂੰ।
ਹਾਂ ਹਾਂ, ਦ- ਦੱਸਦੇ ਹੁੰਦੇ ਆ, ਦੱਸਦਾ ਹੁੰਦਾ ਡੈਡੀ। ਹਾਂ, ਹੂੰ,
ਮੈਂ ਤੈਨੂੰ ਐ ਨਹੀਂ ਜਾਣ ਦਿੰਦੀ। ਬੈਠ, ਚਾਹ ਬਣਾਉਣੀ ਮੈਂ, ਆਪਾਂ ਗੱਲਾਂ ਬਾਤਾਂ ਕਰਾਂਗੇ, ਚਾਹ ਬਣਾਉਣੀ ਮੈਂ, ਬੈਠ।
ਚੱਲ ਕੋਈ ਨਾ, ਕੋਈ ਨਾ, ਕੋਈ ਨਾ।
ਚੱਲ ਬੈਠ, ਮੈਂ ਚਾਹ ਬਣਾ ਕੇ ਲਿਆਉਣੀ ਹੈ। ਹਲੋ, ਪਾਣੀ ਦੇ ਪੀ, ਮੈਂ ਚਾਹ ਬਣਾਉਣੀ ਹੈ, ਠੀਕ ਹੈ?
ਚਾਹ ਨੂੰ ਤਾਂ ਕੀ ਸੀ ਮਾਤਾ?
ਨਹੀਂ ਨਹੀਂ, ਚਾਹ ਬਣਾਉਣੀ ਹੈ, ਚਾਹ ਬਗੈਰ ਮੈਂ ਕਿਵੇਂ ਜਾਣ ਦਿੰਦੀ ਹੈ?
ਆਹੀ ਕੁਛ ਤਾਂ ਮੈਂ ਭਾਲਦਾ ਸੀ। ਚਲੋ ਤਾਂ ਸਹੀ ਸੀ। ਹੂੰ,
ਪ੍ਰੀਤ ਪੁੱਤ, ਤੁਸੀਂ ਅਮ, ਵੀਰਾ ਬੈਠਾ ਤੇਰਾ ਤੇ ਕੋਈ ਨਹੀਂ, ਤੇ ਮੈਂ ਦੁੱਧ ਤੇ ਨਾ ਬਿਸਕੁਟ ਜੇ ਫੜ ਲਿਆ, ਤੁਸੀਂ ਕਰੋ ਗੱਲਾਂ ਬਾਤਾਂ।
ਹਾਂਜੀ ਬੇਬੇ। ਹਾਂਜੀ। ਹਾਂਜੀ ਬੇਬੇ, ਠੀਕ ਆ।
ਆ ਗਈ ਮੈਂ, ਆ ਗਈ, ਆ ਗਈ।
ਹਾਂਜੀ।
ਬਾਈ ਨੇ ਭੇਜਿਆ ਸੀ ਗੋਲੀਆਂ ਦੇਣ ਵਾਸਤੇ, ਆ ਲੈ।
ਹਾਂਜੀ।
ਤੇ ਬਾਕੀ ਤਾਂ ਤੈਨੂੰ ਬਾਈ ਨੇ ਸਾਰਾ ਕੁਝ ਦੱਸ ਹੀ ਦੇਣਾ ਹੋਣਾ, ਦਿੱਤਾ ਹੋਣਾ ਫੋਨ ਤੇ।
ਹਾਂਜੀ।
ਹੁਣ ਬਾਹਲੀ ਗੱਲ ਨਹੀਂ ਹੋਣੀਗੀ। ਬਾਈ ਨੇ ਮੈਨੂੰ ਕਿਹਾ ਸੀ ਤੇ ਸਾਰਿਆਂ ਨੂੰ ਜਦੋਂ ਗੋਲੀਆਂ ਦੇ ਦਿੱਤੀਆਂ, ਜਦੋਂ ਸੌਂ ਗਏ ਸਾਰੇ, ਉਦੋਂ ਬਾਅਦ ਬਸ ਤੁਹਾਨੂੰ ਜਗ੍ਹਾ ਦੱਸੀ ਆ ਬਾਈ ਨੇ, ਉੱਥੇ ਆ ਜਾਇਓ।
ਹਾਂਜੀ।
ਠੀਕ ਆ?
ਠੀਕ।
ਟੈਨਸ਼ਨ ਲੈਣ ਦੀ ਲੋੜ ਨਹੀਂ, ਮੈਂ ਵੀ ਬਾਈ ਦੇ ਨਾਲ ਹੀ ਹੋਊਂਗਾ।
ਹਾਂਜੀ। ਹਾਂਜੀ।
ਠੀਕ ਆ?
ਠੀਕ।
ਹਾਂਜੀ ਬਈ, ਆਉਣਾ ਆਉਣਾ ਬਈ, ਮੈਂ ਆ ਜਾਣਾ ਫਿਰ, ਕੋਈ ਨਹੀਂ। ਠੀਕ ਹੈ। ਆ ਤਾਂ ਖਿੱਚ ਲਈ ਕਰੀ ਮਾਤਾ ਤੁਸੀਂ ਚਾਹ ਵਾਲੀ ਤਾਂ।
ਨਹੀਂ ਖੇਚਲ ਕਾਹਦੀ ਗੱਲ ਹੈ, ਇਹ ਤਾਂ ਫਰਜ਼ ਹੁੰਦੇ ਸਾਡੇ ਪਹਿਲਾਂ, ਬਾਕੀ ਆਪਣਾ ਮੁੱਢਾ ਦਾ ਕੰਮ ਹੈ, ਕਿਹੜਾ ਅੱਜ ਦਿਨ ਦੀ ਗੱਲ ਹੈ।
ਹੋਰ
ਮੈਂ ਤਾਂ ਨਹੀਂ ਹੋਰ ਦਸ ਮਿੰਟ ਭਾਉਂਦੀ, ਆਪਾਂ ਗੱਲਾਂ ਬਾਤਾਂ ਕਰਦੇ, ਹੁਣ ਤੈਨੂੰ ਜਾਣ ਦੀ ਕਾਹਲ ਹੈ।
ਹਾਂ ਹਾਂ ਨਹੀਂ, ਮੈਨੂੰ ਆ ਫੋਨ ਆਈ ਜਾਂਦਾ ਬਾਈ ਦਾ, ਮੈਂ ਜਾਣਾ ਸੀਗਾ।
ਨਾ ਫੋਨ ਤਾਂ ਆਈ ਜਾਂਦਾ, ਪਰ ਚੱਲ ਕਦੋਂ ਆ ਜਾਂਦਾ, ਕਦੇ ਕਦੇ ਆ ਜਾਂਦਾ, ਸਪੈਸ਼ਲ ਕਦੋਂ ਆ ਜਾਂਦਾ, ਕੰਮ ਧੰਦੇ ਆਉਂਦਾ ਬੰਦਾ, ਠੀਕ ਹੈ ਨਾ?
ਮੈਂ ਤਾਂ ਤੁਹਾਨੂੰ ਪਾਣੀ ਦਾ ਕ- ਹੂੰ
ਹਾਂ, ਕੰਮ ਧੰਦੇ ਦਾ ਕਾਹਤੋਂ ਗੇੜਾ ਵੱਜਦਾ, ਭਾਵੇਂ ਨਾਲ ਘਰ ਹੁੰਦਾ ਨੀ ਗੇੜਾ ਵੱਜਦਾ।
ਹੂੰ
ਹਾਂ, ਅੱਜ ਕੱਲ ਲੋਕਾਂ ਦੇ ਕੰਮਾਂ ਦਾ ਜਿਹੜਾ ਇਸੇ ਤਰ੍ਹਾਂ ਦਾ ਹਿਸਾਬ ਕਿਤਾਬ ਹੋਇਆ ਪਿਆ, ਬਿਨਾਂ ਕੰਮ ਧੰਦੇ ਦੇ ਕਿਸੇ ਦੇ ਜਾਇਆ ਨਹੀਂ ਜਾਂਦਾ, ਅਗਲਾ ਕਹਿੰਦਾ ਉਹ ਤੁਰੇ ਫਿਰਦੇ।
ਹੂੰ ਹੋਰ ਮਾਤਾ, ਕੰਮ ਧੰਦੇ ਆਈ ਜਾਂਦੇ, ਹੁਣ ਵੀ ਮੈਂ ਖੇਤ ਜਾਣਾ ਸੀਗਾ ਬਸ।
ਹਾਂ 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 ਹਾਂ, ਤੂੰ ਤਾਂ ਆਪ ਸਿਆਣਾ, ਹਾਂ, ਤੈਨੂੰ ਤਾਂ ਸਾਰੀਆਂ ਗੱਲਾਂ ਦਾ ਪਤਾ ਹੈ, ਗਿਆਨ ਹੈ।
ਹੂੰ
ਗੇੜਾ ਗੂੜਾ ਮਾਰਦੇ ਰਿਹਾ ਕਰੋ, ਆਉਂਦਿਆਂ ਜਾਂਦਿਆਂ ਦੇ ਹੀ ਹੁੰਦਾ।
ਕੋਈ ਨੀ ਕੋਈ ਨੀ ਮਾਤਾ, ਚੰਗੋ ਮਾਤਾ।
ਹਾਂ ਹਾਂ, ਠੀਕ ਹੈ ਠੀਕ ਹੈ, ਆਉਂਦਿਆਂ ਜਾਂਦਿਆਂ ਦੀ ਮੁਹੱਬਤ ਹੈ, ਇਹੀ ਸਾਰਾ ਕੁਝ ਵਰਤਾਰਾ ਰਹਿ ਜਾਣਾ ਸਮਾਜ 'ਚ, ਹੋਰ ਕੁਝ ਨਹੀਂ ਲੈ ਜਾਣਾ।
ਹੁਣ ਮੈਂ ਤਾਂ ਥੱਕੇ ਹਾਰੇ ਆਏ ਆ, ਰਾਤ ਫੇਰ ਜਾਣਾ ਪੈਣਾ।
ਉਹ ਦਸ ਮਿੰਟ ਰੈਸਟ ਕਰ ਲਾ ਹੁਣ, ਉਦੋਂ ਬਾਅਦ ਦੇਖਦੇ ਆ ਕਿਵੇਂ ਬਣਦਾ ਹੈਗਾ।
ਉਹੀ ਤਾਂ ਗੱਲ ਆ। ਹਾਂ, ਹੋਰ ਬੇਬੇ ਤਕੜੀ ਐ?
ਆ ਗਏ ਸੁੱਖ, ਵਧੀਆ ਹੋ ਗਿਆ।
ਹਾਂਜੀ ਹਾਂਜੀ।
ਆ ਗਏ। ਕਹਿੰਦਾ ਹੁਣੇ ਆਇਆ ਸੀ ਮੁੰਡਾ ਕਰਤਾਰੇ ਕਾ, ਉਹ ਪਾਣੀ ਦੀ ਵਾਰੀ ਵਾਰ ਪੁੱਛ ਤੁਰਤ ਗਿਆਨ ਹੋਏ, ਥੋੜੇ ਚਿਰ ਹੋਇਆ ਸੀ।
ਮੈਂ ਠੀਕ ਹੈ। ਹਾਂ, ਉਹ ਹਾਂ ਤਾਂ ਨਹੀਂ ਕੀਤੀ ਤੁਸੀਂ?
ਆ ਮੈਂ ਹਾਂ ਨਹੀਂ ਕੀਤੀ, ਮੈਨੂੰ ਮੈਨੂੰ ਪਤਾ ਹੀ ਨਹੀਂ ਸੀ ਪੁੱਤ,
ਉਹ ਰਾਤ ਫੇਰ ਵਾਰੀ ਹੈ ਸਾਡੀ।
ਅਸੀਂ ਅਸੀਂ
ਮੈਂ ਹਾਂ ਨਹੀਂ ਕਰਦੀ
ਅਸੀਂ ਰਾਤ ਫੇਰ ਜਾਣਾ ਉੱਥੇ।
ਤਾਂ ਆਪ ਮੇਵੇ ਕਾ ਪੁੱਛ ਕੇ ਆਏ ਆ ਪਾਣੀ, ਤੁਸੀਂ ਕਰਤਾਰੇ ਕਾ ਹਾਂ ਤਾਂ ਨਹੀਂ ਕਰਤੀ ਆ ਕਿਤੇ?
ਹਾਂ ਨਾ, ਮੈਂ ਨਹੀਂ ਹਾਂ ਕੀਤੀ, ਤੁਸੀਂ ਗੱਲ ਕਰ ਲਓ।
ਹਾਂ ਹਾਂ ਵੀ ਨਹੀਂ ਕਰਨੀ।
ਅਸੀਂ ਤਾਂ ਉਹਨਾਂ ਨੂੰ ਪੁੱਛ ਕੇ ਆਏ ਸੀ ਰਾਤ ਨੂੰ ਫੇਰ ਜਾਣਾਗਾ, ਕਣਕ ਤਾਂ ਪਾਣੀ ਮੰਗੀ ਜਾਂਦੀ ਹੈ ਸਾਰ ਕੋਈ।
ਹੋਰ ਕੀ,
ਅੱਛਾ ਅੱਛਾ, ਚਲੋ ਕੋਈ ਨਹੀਂ, ਫਿਰ ਗੱਲ ਕਰ ਲਓ ਉਹਦੇ ਨਾਲ।
ਤੇ ਹੋਰ ਫੇਰ ਤੇ ਮੱਥਾ ਮਾਰੀ ਜਾਂਦੇ ਉੱਥੇ।
ਥੱਕੇ ਹਾਰੇ ਤਾਂ ਅੱਗੇ ਪਏ ਅਸੀਂ। ਆਪਦਾ ਪਾਣੀ ਲਾਈਏ ਤੇ ਕਿਸੇ ਹੋਰ ਦਾ ਲਾਵਾਂਗੇ। ਹੋਰ ਬਾਪੂ, ਆਰਾਮ ਕਰ ਲਈਏ ਫਿਰ ਆਪਾਂ ਹਨਾ।
ਚਲ ਆਪਾਂ ਪੰਜ ਪੰਜ ਕੁ ਵਜੇ ਚੱਲ ਵੜਦੇ ਆਂ, ਪੰਜ ਕੁ ਵਜੇ ਚੱਲਾਂਗੇ।
ਹਾਂ, ਆਪਾਂ ਪੈ ਜਾਈਏ, ਥੋੜਾ ਟਾਈਮ ਆ ਨਾ।
ਪੰਜ ਵਜੇ ਹਾਂ, ਉਹ ਰੈਸਟ ਕਰ ਲਾ, ਪੈ ਜਾਂਦੇ ਹੁਣ ਆਪਾਂ।
ਹਾਂ, ਹੋਰ ਕੀ।
ਜਦੋਂ ਪੈ ਗਏ ਤੇ ਦਸ ਮਿੰਟ ਰੈਸਟ ਹੋ ਜਾਊਗਾ ਨਾਲੇ, ਤਾਂ ਉਦੋਂ ਬਾਅਦ ਫਿਰ ਚੱਲ ਕੇ ਆਪਾਂ ਪਾਣੀ ਦਾ ਵੱਢ ਲਾਂਗੇ।
ਹੂੰ, ਹੋਰ
ਉਹਨਾਂ ਨਾਲ ਮੇਵੇ ਕਹਿੰਦਾ ਪੰਜ ਵੱਜ ਕੇ ਪੰਦਰਾਂ ਮਿੰਟ ਤੇ ਵੱਢਣਾ।
ਪੰਜ ਵਜੇ ਜਾਣਾ ਫਿਰ ਆਪਾਂ ਘਰੋਂ।
ਪੰਜ ਵਜੇ ਘਰੋਂ ਤੁਰ ਪਾਂਗੇ, ਪੰਦਰਾਂ ਮਿੰਟਾਂ 'ਚ ਘਰੇ ਉੱਥੇ ਪਹੁੰਚ ਜਾਂਗੇ ਖੇਤ ਆਪਣੇ।
ਠੀਕ ਠੀਕ ਹੈ, ਠੀਕ ਹੈ।
ਠੀਕ ਹੈ ਨਾ?
ਰਾਤ ਫਿਰ ਉੱਥੇ ਹੀ ਆ ਨਾ ਆਪਾਂ।
ਰਾਤ ਨੂੰ ਤਾਂ ਉੱਥੇ ਹੀ ਰਹਿਣਾ ਪੈਣਾ ਆਪਾਂ ਨੂੰ ਸਾਰੀ ਰਾਤ, ਫਿਰ ਉੱਥੇ ਹੀ ਆ, ਮਾਤਾ ਵਰਗੀਆਂ ਰਹਿ ਪੈਣਗੀਆਂ ਤੇਰੀ ਵਰਗੀਆਂ ਤੇ ਘਰੇ।
ਹਾਂ, ਚੱਲ ਮਾਤਾ ਆਰਾਮ ਕਰ। ਹਾਂ ਹਾਂ, ਠੀਕ ਹੈ, ਠੀਕ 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 ਹੈ।
ਠੀਕ ਹੈ, ਚੱਲ ਆਇਆ ਕਰ, ਮੰਜਾ ਚੱਕ ਲੈ ਤੇ ਆਪਾਂ ਰੈਸਟ ਕਰ ਲਈਏ ਦਸ ਮਿੰਟ, ਪੈ ਜਾਂਦੇ ਉੱਧਰ।
ਹਾਂ, ਚੱਲ ਚੱਕ।
ਠੀਕ ਹੈ।
ਹੂੰ, ਉਹੀ ਡਾਲੀ ਜਾਂਦੇ ਨਾ।
ਹਾਂ, ਆਹੋ, ਉਹੀ ਡਾਲ ਲੈਂਦੇ ਉੱਧਰਲੇ।
ਲੈ ਹੁਣ ਕਰਦੀ ਆ ਮੈਂ ਜੀਤੇ ਨੂੰ ਫੋਨ ਵੀ ਤੂੰ ਆ ਜਾ, ਬਾਪੂ ਤੇ ਵੀਰਾ ਤਾਂ ਰਾਤ ਨੂੰ ਖੇਤ ਪਾਣੀ ਲਾਉਣ ਚੱਲੇ ਆ। ਹੁਣ ਮੈਂ ਕਹੂੰਗੀ ਜੀਤੇ ਆ ਜਾ, ਘਰੇ ਕੋਈ ਨਹੀਂ, ਕੱਲੀ ਬੇਬੇ ਆ।
ਨਾ ਪ੍ਰੀਤ ਦਾ ਮੈਸੇਜ ਆਇਆ ਹੈ, ਨਾ ਫੋਨ ਆਇਆ ਹੈ। ਪਤਾ ਨਹੀਂ ਸ਼ੀਰਾ ਘਰੇ ਗਿਆ ਹੋਊ ਜਾਂ ਨਾ, ਫੋਨ ਤਾਂ ਹੋਣਾ ਚਾਹੀਦਾ ਸੀ।
ਹੈਲੋ।
Pre Red Heart.
Hello.
ਹਾਂਜੀ, ਬਾਪੂ ਤੇ ਵੀਰਾ ਤਾਂ ਚੱਲੇ ਰਾਤ ਨੂੰ ਖੇਤ ਪਾਣੀ ਲਾਉਣ।
ਅੱਛਾ।
ਹਾਂਜੀ, ਤੁਸੀਂ ਆ ਜਿਓ, ਮੈਂ ਤੁਹਾਨੂੰ ਮੈਸੇਜ ਕਰੂ, ਤੁਸੀਂ ਫੋਨ ਨਾ ਕਰਿਓ ਮੈਨੂੰ।
ਅੱਛਾ, ਖੇਤ ਚੱਲੇ ਹੈ? ਚਲੋ ਠੀਕ ਹੈ, ਮੈਂ ਪੱਕਾ ਕਿ ਨਹੀਂ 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 ਕਰਦਾ ਮੈਂ, ਠੀਕ ਹੈ, ਮੈਂ ਘਰੇ ਆਉਂਗਾ, ਠੀਕ ਹੈ ਫਿਰ।
ਮਾਂ, ਬਾਤ ਸੁਣੋ।
ਹਾਂ। ਪੁੱਤ, ਬਾਤਾਂ ਤਾਂ ਸਾਰੇ ਸੁਣਾਉਂਦੇ ਐ, ਮੈਂ ਤੈਨੂੰ ਇੱਕ ਵਧੀਆ ਗੱਲ ਸੁਣਾਉਣੀ ਐ।
ਸੁਣਾਓ ਫਿਰ।
ਹਾਂ, ਇਹ ਜਿਹੜੀ ਸਪਣੀ ਹੁੰਦੀ ਹੈ ਨਾ, ਇਹ ਕਿਸ ਹਾਂ, ਇਹ ਤਾਂ ਆਪਦੇ ਜਵਾਕਾਂ ਤੇ ਰਹਿਮ ਵੀ ਨਹੀਂ ਕਰਦੀ, ਆਪਦੇ ਬੱਚਿਆਂ ਤੇ।
ਸੁਪਨੇ।
ਇਹ ਆਪਦੇ ਆਂਡੇ ਆਪ ਹੀ ਪੀ ਜਾਂਦੀ ਹੈ।
ਹਾਂ।
ਹਾਂ, ਐਡੀ ਬੇਰਹਿਮ ਹੁੰਦੀ ਬੇਟਾ।
ਹਾਂ।
ਹਾਂ, ਮੈਂ ਤੈਨੂੰ ਗੱਲ ਵਧੀਆ ਸੁਣਾਈ ਆਪਦੇ ਜਾਣੇ ਤਾਂ।
ਆ ਲਓ ਬੇਬੇ ਜੀ, ਦੁੱਧ ਪੀ ਲਓ।
ਲਿਆ ਪੁੱਤ।
ਆ ਲਓ ਨਿੱਕੇ।
ਨਹੀਂ ਬਸ।
ਪੀ ਲੈ ਨਿੱਕੇ, ਹੋਰ ਪੀ ਲੈ, ਪੀ ਲੈ, ਪੀ ਲੈ, ਪੀ ਲੈ।
ਪੀ ਲੈਂਦਾ ਪੁੱਤ, ਛੱਡ ਨਾ, ਪੀ ਲੈ, ਪੀ ਲੈ, ਪੀ ਲੈ। ਦੁੱਧ ਤਾਂ ਪੀਂਦੇ ਹੁੰਦੇ, ਫੇਰ ਵੀ ਤੂੰ ਜਵਾਨ ਹੋਵੇਂਗਾ, ਸਿਹਤ ਚੰਗੀ ਬਣਦੀ ਹੈ। ਛੱਡੀ ਦੇ ਹੁੰਦੇ, ਪੀ ਲੈ ਸਾਰੇ। ਹਾਂ, ਬੱਲੇ ਬੱਲੇ, ਠੀਕ ਆ।
ਚੱਲ ਬੇਬੇ, ਮੈਂ ਭਾਂਡੇ ਧੋ ਕੇ ਰੱਖਿਆ, ਫਿਰ ਆ ਕੇ ਪੈਣੀ ਆ।
ਠੀਕ ਠੀਕ ਹੈ ਪੁੱਤ, ਠੀਕ ਠੀਕ, ਅਸੀਂ ਤਾਂ ਪੈਨੇ ਆ ਫਿਰ। ਚੱਲ ਆ ਪੁੱਤ। ਬਾਤਾਂ ਬੂਤਾਂ ਦਾ ਕੀ ਗੱਲ ਆ ਪੁੱਤ, ਬਾਤਾਂ ਤਾਂ ਕਰਨੀ ਬਸ ਰਾਜੇ ਰਾਣੀ ਦੀ, ਕਾਂ ਕਾਮਣੀ ਦੀ ਕਹਾਣੀ, ਕਾਹਦੀ ਗੱਲ ਹੈ ਕਹਾਣੀ। ਅਹ।
ਆਏ ਵੇ ਪ੍ਰਿੰਸ, ਵੇ ਪੁੱਤ ਉੱਠ ਵੇ, ਵੇ ਕੀ ਹੋ ਗਿਆ ਮੇਰੇ ਦੁੱਲਿਆ? ਮੈਂ ਚੰਗਾ ਭਲਾ, ਮੈਂ ਤਾਂ ਕਹਾਣੀਆਂ ਸੁਣਦਾ ਸੁੱਤਾ ਵੇ ਤੂੰ ਉੱਠ ਵੇ, ਵੇ ਬੁਲਾਓ ਵੇ ਮੇਰੇ ਪੁੱਤ ਨੂੰ, ਕਿਸੇ ਡਾਕਟਰ ਨੂੰ ਬੁਲਾ ਲਓ। ਆਏ ਆਏ, ਮੇਰੇ ਕਹਾਣੀਆਂ ਸੁਣਦਾ ਸੁੱਤਾ
ਗੱਲ ਕੀ ਬਣ ਗਈ ਯਾਰ? ਇਹਦਾ ਪਤਾ ਹੀ ਨਹੀਂ ਲੱਗਦਾ ਕੀ ਗੱਲ ਹੋ ਗਈ ਹੈ?
ਕੀ ਹੋ ਗਿਆ ਬੇਬੇ?
ਨਹੀਂ,
ਕੀ ਹੋ ਗਿਆ ਪੁੱਤ? ਪ੍ਰਿੰਸ ਹੋਏ, ਪ੍ਰਿੰਸ ਕੀ ਗੱਲ ਹੋ ਗਈ?
ਪ੍ਰਿੰਸ,
ਉੱਠੇ ਨਹੀਂ।
ਹੈਂ, ਕੀ ਗੱਲ ਹੋ ਗਈ?
ਪ੍ਰਿੰਸ ਪੁੱਤ,
ਕੀ ਗੱਲ ਸੀ ਓਏ?
ਆਏ
ਪ੍ਰਿੰਸ,
ਕੀ ਗੱਲ? ਡਾਕਟਰ ਨੂੰ ਬੁਲਾਓ ਯਾਰ,
ਆਏ ਆਏ
ਡਾਕਟਰ ਨੂੰ ਬੁਲਾ, ਡਾਕਟਰ ਨੂੰ
ਡਾਕਟਰ ਨੂੰ ਬੁਲਾਓ।
ਆਏ,
ਛੇਤੀ।
ਸੋਖਾ ਕਹਿ ਮਗਰ ਡਾਕਟਰ ਨੂੰ ਲੈ ਕੇ ਆਓ ਯਾਰ।
ਉਹ ਯਾਰ ਡਾਕਟਰ ਲੈ ਕੇ ਆਓ ਵੀ ਇੱਕ ਜਣਾ।
ਆ ਕਿਤੇ ਡਾਕਟਰ ਨੂੰ ਸੱਦੋ,
ਮੈਂ ਡਾਕਟਰ ਨੂੰ ਬੁਲਾ
ਬੁਲਾਇਓ ਡਾਕਟਰ ਨੂੰ, ਬੁਲਾਇਓ ਸੀ ਯਾਰ।
ਬੁਲਾਉਣੇ ਜੀ, ਬੁਲਾਉਣੇ, ਬੁਲਾਉਣੇ।
ਭੇਜੋ ਯਾਰ, ਕਹੇ ਨੂੰ ਯਾਰ, ਜਾ ਭੇਜੋ ਡਾਕਟਰ ਨੂੰ ਛੇਤੀ, ਡਾਕਟਰ ਨੂੰ ਬੁਲਾ ਯਾਰ।
ਪੁੱਤ।
ਡਾਕਟਰ ਸਾਹਿਬ
ਆ ਗਏ ਜੀ,
ਆਏ ਮੇਰੇ
ਦੇਖੋ
ਆ ਗਏ।
ਰਾਜਾ, ਆਏ ਆਏ ਆਏ, ਮਾਂ ਸਦਕੇ ਜਾਵੇ ਮੇਰਾ ਰਾਜਾ, ਮੈਂ ਕੀ ਹੋ ਗਿਆ ਵੇ ਪ੍ਰਿੰਸ ਤੈਨੂੰ?
ਹੁਣ ਕੀ ਗੱਲ ਹੋ ਗਈ। ਰਾਤ ਤਾਂ ਵਧੀਆ ਛੱਡ ਕੇ ਗਏ ਆ ਯਾਰ ਅਸੀਂ ਤਾਂ।
ਆਏ
ਕੀ ਗੱਲ ਹੈ?
ਐਂ ਤਾਂ ਬਾਈ ਕੋਈ ਜ਼ਹਿਰੀਲੀ ਚੀਜ਼ ਖਾਧੀ ਹੈ, ਇਹਨੂੰ ਮਰੇ ਨੂੰ ਤਿੰਨ ਚਾਰ ਘੰਟੇ ਹੋ ਗਏ।
ਆਏ ਆਏ ਆਏ
ਅੱਛਾ, ਓਏ ਇਹਨੇ ਕੀ ਖਾ
ਹਾਂ ਯਾਰ, ਬਹੁਤ ਮਾੜੀ ਯਾਰ।
ਆਏ,
ਲਿਆ?
ਕੀ ਖਾ ਲਿਆ ਨੇ? ਤੁਹਾਨੂੰ ਨਹੀਂ ਪਤਾ ਲੱਗਿਆ ਕੁਛ?
ਮੈਂ ਸਾਨੂੰ ਕੋਈ ਆਏ
ਤੁਹਾਨੂੰ ਕੋਈ ਪਤਾ ਨਹੀਂ ਲੱਗਿਆ?
ਤੁਹਾਨੂੰ ਕਹਿ ਕੇ ਗਏ ਆ
ਕਹਾਣੀਆਂ
ਪ੍ਰੀਤ,
ਧਿਆਨ ਰੱਖਿਓ।
ਸੁਣਦਾ, ਆਏ
ਤੈਨੂੰ ਨਹੀਂ ਕੋਈ ਪਤਾ?
ਕਹਾਣੀਆਂ ਸੁਣਦਾ ਸੁਣਦਾ ਸੁੱਤਾ ਮੇਰੇ ਨਾਲ ਦੁੱਧ ਪੀ ਕੇ।
ਬਾਪੂ, ਮੈਂ ਤੁਹਾਨੂੰ ਕਹਿੰਦਾ ਸੀ ਨਾ ਪ੍ਰੀਤ, ਇਹਨੂੰ ਪਤਾ ਹੈ।
ਇਹਨੂੰ ਅੰਦਰ ਲੈ ਕੇ ਚੱਲ।
ਚੱਲ ਪ੍ਰੀਤ,
ਆਏ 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 ਆਏ।
ਵੀਰੇ, ਮੈਂ ਕੁਛ ਨਹੀਂ ਕੀਤਾ।
ਤੈਨੂੰ ਅਸੀਂ ਪੁੱਛਿਆ ਸੀ ਨਾ,
ਮੈਂ ਤੁਹਾਨੂੰ ਪਹਿਲਾਂ ਵੀ ਕਹਿੰਦਾ ਸੀ ਨਾ, ਤੁਸੀਂ ਕਹਿੰਦੇ ਨਾ ਮੈਂ ਕਰੂੰਗਾ ਗੱਲ, ਮੈਂ ਕਰੂੰਗਾ ਗੱਲ।
ਤੁਸੀਂ ਇਹ ਕਹਿੰਦੇ ਸੀ ਨਾ ਪੁੱਛ ਇਹਨੂੰ ਸਮਾਰ ਕੇ,
ਵੀਰੇ, ਮੈਂ ਕੁਛ ਨਹੀਂ ਕੀਤਾ।
ਇਹਨੂੰ ਪੁੱਛ ਸਮਾਰ ਕੇ ਕੀ ਗੱਲ ਆ?
ਕੀ ਹੋ ਗਿਆ? ਕੀ ਹੋਇਆ ਦੱਸੋ, ਛੇਤੀ ਦੱਸੋ,
ਮੈਨੂੰ ਨਹੀਂ ਪਤਾ ਬਾਪੂ
ਕੀ ਗੱਲ ਆ?
ਦੱਸੋ
ਕੀ ਗੱਲ ਕੀ ਹੋਈ ਆ?
ਕੀ ਹੋਇਆ।
ਦੱਸ ਫਿਰ,
ਮੈਨੂੰ ਨਹੀਂ ਪਤਾ ਬਾਪੂ।
ਤੁਹਾਨੂੰ ਪਤਾ ਹੈ?
ਤੈਨੂੰ ਕਿਉਂ ਨਹੀਂ ਪਤਾ ਹੈ? ਤੇਰੇ ਤੇ ਇੰਨਾ ਵਿਸ਼ਵਾਸ ਰੱਖਿਆ ਸੀ ਮੈਂ, ਤੈਂ ਕੀਤਾ ਇਹ ਕੁਛ?
ਨਹੀਂ ਬਾਪੂ, ਮੈਂ ਕੁਛ ਨਹੀਂ ਕੀਤਾ।
ਤੇ ਰਾਤ ਦਾ ਦੁੱਧ ਨਾਲ ਸਾਨੂੰ ਵੀ ਨੀਂਦ ਆਈ ਗਈ ਆ ਉੱਥੇ।
ਨਹੀਂ ਬਾਪੂ, ਮੈਂ ਕੁਛ ਨਹੀਂ ਕੀਤਾ, ਮੈਂ ਕੁਛ ਨਹੀਂ ਪਾਇਆ।
ਕੀ ਖਾਇਆ ਸੀਗਾ? ਦੱਸ ਮੈਨੂੰ, ਕਿਉਂ ਨਹੀਂ ਪਾਇਆ?
ਦੱਸੋ ਦੱਸੋ
ਹੋਰ ਆਲਾ
ਬਾਪੂ, ਇਹਨੇ ਐ ਨਹੀਂ ਮੰਨਣਾ ਫਿਰ।
ਚੱਲ ਫਿਰ ਦੂਜੇ ਲੋਟ ਕਰੋ ਇਹਨੂੰ, ਨਹੀਂ ਇਹਨੂੰ ਘਰੋਂ ਕੱਢ ਯਾਰ।
ਨਹੀਂ ਬਾਪੂ, ਮੈਂ ਕੁਛ ਨਹੀਂ ਕੀਤਾ।
ਬਸ ਬਸ, ਇਹਨੂੰ ਘਰੋਂ ਨਹੀਂ ਕੋਈ ਗੱਲ ਹੈਗੀ ਆ।
ਬਾਪੂ, ਮੈਨੂੰ ਕੁਛ
ਦੱਸ ਦੱਸ,
ਦੱਸਦੀ ਕਿਉਂ ਨਹੀਂ ਤੂੰ?
ਨਹੀਂ ਪਤਾ ਬਾਪੂ,
ਛੇਤੀ ਦੱਸ, ਦੱਸ ਦੱਸ
ਤੂੰ ਮੈਨੂੰ ਇਹ ਗਾਲੀ ਕੁੱਟਦਾ ਯਾਰ, ਕੀ ਗੱਲ ਗੱਲ ਹੈ ਇਹ?
ਮੈਨੂੰ ਕੁਛ ਨਹੀਂ ਪਤਾ ਬਾਪੂ।
ਕੀ ਖਾਣ ਗੱਲ ਸੁੱਖ, ਤੈਨੂੰ ਮੈਂ ਕਿਹਾ ਸੀ ਨਾ ਵਿਆਹ ਗੱਲ ਹੈ, ਇਹਨੂੰ ਦੱਸਦੀ ਕਿਉਂ ਨਹੀਂ?
ਦੱਸੋ ਦੱਸੋ ਦੱਸੋ, ਇਹੀ ਦੱਸੋ, ਇਹੀ ਦੱਸੋ, ਦੱਸੋ, ਇਹੀ ਦੱਸ ਦੱਸ, ਬੋਲ ਬੋਲ,
ਹੈਂ, ਦੱਸ ਕੀ ਗੱਲ ਹੈ? ਦੱਸ, ਬੋਲਦੀ ਕਿਉਂ ਨਹੀਂ?
ਬਾਪੂ, ਮੈਨੂੰ ਮਾਫ ਕਰ ਦੇ ਬਾਪੂ, ਮੈਨੂੰ
ਛੇਤੀ ਬੋਲ।
ਬੋਲਦੀ ਕਿਉਂ ਨਹੀਂ?
ਮਾਫ ਕਰ ਦੇ।
ਹਾਂ, ਕੀ ਕੀਤਾ?
ਜੀਤੇ ਦੇ ਪਿੱਛੇ ਲੱਗ ਕੇ ਮੈਂ ਤਾਂ ਜ਼ਿਆਦਾ ਗੋਲੀਆਂ ਦਿੱਤੀਆਂ ਗਈਆਂ ਨਿੱਕੇ ਨੂੰ।
ਸੁੱਖ, ਕੀ ਕਰਵਾ ਰਹਾ ਤਾਂ ਪਈ ਤੋਂ ਜੀਤਾ ਨੂੰ ਵੀ ਚੱਕ ਜਾ ਨਾਲ। ਤੈਨੂੰ ਮੈਂ ਕਹਿਣਾ, ਇਹਨੂੰ ਮੈਂ ਇਹਨੂੰ ਮੈਂ ਦੇਖਦਾ ਕੀ ਕਰਦੀ।
ਲਿਆਉਣਾ ਮੈਂ ਦਨਾਲੀ ਕੱਢਦਾ ਹੁਣੇ ਹੀ।
ਇਹ ਤੋਂ ਬਾਅਦ ਦੋਨਾਂ ਨੂੰ ਕਰਾਂਗੇ ਇੱਕ ਥਾਂ।
ਅੰਦਰ ਕੱਢ ਮਾਰੇ।
ਚੱਲ ਸੁੱਖ, ਇਹਨੂੰ ਬਾਹਰ ਕੱਢ ਯਾਰ, ਇਹ ਤੋਂ ਕਰਾਉਣਾ ਕੀ ਆਪਾਂ?
ਮੈਂ ਤਾਂ ਤੁਹਾਨੂੰ ਪਹਿਲਾਂ ਹੀ ਕਿਹਾ ਸੀ।
ਇਹੋ ਜਿਹੇ ਨੇ ਜਿਹੜੀ ਨੇ ਮਿੱਟੀ ਰਲਾਤੀ ਹੈ ਸਾਡੀ, ਇੱਜ਼ਤ ਹੀ ਮਿੱਟੀ ਦੇ ਵਿੱਚ ਪਾਤੀ ਹੈ। ਜਾ ਦੇਖਾਂ, ਦੇਖਾਂਗੇ ਤੇਰਾ ਜੀਤਾ ਤੈਨੂੰ ਕੀ ਕਰਦਾ ਹੈਗਾ।
ਕੋਈ ਨਹੀਂ, ਜੀਤੇ ਨੂੰ ਵੀ ਦੇਖਦੇ ਆ ਬਾਪੂ, ਦੇਖਦੇ ਜੀਤੇ ਨੂੰ ਵੀ, ਇੱਜ਼ਤ ਮਿਲਾ ਦੀ ਮਿੱਟੀ ਚ ਇਹਨੇ ਤਾਂ।
ਬਾਪੂ, ਮਾਫ ਕਰ ਦੋ ਮੈਨੂੰ। ਹੁਣ ਤਾਂ ਮੈਨੂੰ ਜੀਤੇ ਕੋਲ ਹੀ ਜਾਣਾ ਪੈਣਾ, ਉਹੀ ਮੇਰਾ ਇੱਕੋ ਇੱਕ ਸਹਾਰਾ ਹੈ।
ਜੀਤੇ,
ਉਹ ਹੁਣ ਇੱਥੇ ਕੀ ਕਰਨਾ ਕੀ ਤੂੰ? ਮੇਰੀ ਗੱਲ ਸੁਣ, ਮੈਂ ਤੈਨੂੰ ਕਿੰਨੇ ਵਾਰੀ ਕਿਹਾ ਮੈਂ ਵੀ ਨਾ ਮਗਰ ਆਇਆ ਕਰ, ਹੈ? ਹੁਣ ਤੂੰ ਆਦਾ ਭਰਾ ਖਾ ਕੇ ਹਜੇ ਵੀ ਨਹੀਂ ਖੜਾ ਛੱਡਦੀ।
ਜੀਤੇ, ਜਿਵੇਂ ਤੂੰ ਮੈਨੂੰ ਕਿਹਾ ਸੀ ਮੈਂ ਉਵੇਂ ਕੀਤਾ। ਤੇਰੇ ਪਿੱਛੇ ਲੱਗ ਕੇ ਮੈਂ ਬਹੁਤ ਗਲਤ ਕੰਮ ਕਰ ਲਿਆ ਗਾ।
ਨਾ ਮੈਂ ਤੈਨੂੰ ਆਇਆ ਤਾਂ ਨਹੀਂ ਕਿਹਾ ਸੀ ਵੀ ਗੋਲੀਆਂ ਦਾ ਬੁੱਕ ਭਰ ਕੇ ਭਰਾ ਨੂੰ ਦੇ ਦੇ ਆਪਦੇ ਨੂੰ। ਉਹ ਮੈਂ ਤੈਨੂੰ ਕਿਹਾ ਸੀ ਇੱਕ ਦੀ ਗੋਲੀ ਪਾਉਂਦੇ ਨੇ ਦੁੱਧ 'ਚ।
ਜੀਤੇ, ਜਿਵੇਂ ਤੂੰ ਮੈਨੂੰ ਕਿਹਾ ਮੈਂ ਉਵੇਂ ਕੀਤਾ।
ਦੇਖ ਪ੍ਰੀਤ, ਮੈਂ ਕੁਛ ਨਹੀਂ ਕਰ ਸਕਦਾ, ਠੀਕ ਹੈ ਨਾ? ਗਲਤੀ ਤੂੰ ਕੀਤੀ ਹੈ, ਨਾ ਕਿ ਮੈਂ।
ਜੀਤੇ, ਤੂੰ ਹੀ ਮੇਰਾ ਇੱਕੋ ਇੱਕ ਸਹਾਰਾ ਹੈ ਹੁਣ।
ਉਹ ਮੈਂ ਤੇਰਾ ਕੋਈ ਸਹਾਰਾ ਨਹੀਂ। ਓਏ ਤੂੰ ਆਪਦੇ ਭਰਾ ਦੀ ਸਗੀ ਨਹੀਂ ਹੋਈ, ਭਰਾ ਮਾਰਤਾ ਮੇਰੇ ਪਿੱਛੇ ਲੱਗ ਕੇ। ਉਹ ਆਪਦੇ ਪਿਓ ਦੀ ਸਗੀ ਨਹੀਂ ਹੋਈ, ਓਏ ਆਪਦੀ ਮਾਂ ਦੀ ਸਗੀ ਨਹੀਂ ਹੋਈ। ਉਹ ਜਿਹੜੀ ਆਪਦੇ ਪਰਿਵਾਰ ਨੂੰ ਧੋਖਾ ਦੇ ਕੇ ਉਹ ਰਾਤ ਨੂੰ ਮੈਨੂੰ ਮਿਲਦੀ ਰਹੀ ਹੈ, ਤੇ ਮੈਂ ਉਹਤੇ ਕਿਵੇਂ ਯਕੀਨ ਕਰਨਾ? ਜੇ ਮੈਂ ਤੇਰੇ ਨਾਲ ਵਿਆਹ ਕਰਾ ਵੀ ਲਿਆ ਹੈ, ਮੈਂ ਕਿਵੇਂ ਯਕੀਨ ਕਰਾਂ ਕਿ ਤੂੰ ਕੱਲ ਨੂੰ ਮੇਰੀ ਬਣ ਕੇ ਰਹੇਂਗੀ? ਓਏ ਤੇਰਾ ਕੀ ਪਤਾ।
ਜੀਤੇ, ਤੂੰ ਹੀ ਤਾਂ ਮੇਰਾ ਸਹਾਰਾ ਹੈ ਹੁਣ।
ਓਏ ਯਾਰ, ਮੈਂ ਤੇਰਾ ਕੋਈ ਸਹਾਰਾ ਨਹੀਂ, ਮੈਂ ਤੇਰੇ ਤੇ ਯਕੀਨ ਕਿਵੇਂ ਕਰਾਂ? ਓਏ ਜਿਹੜਾ ਉਹਦੇ ਪਰਿਵਾਰ ਦੀ ਨਹੀਂ ਹੋਈ, ਮੇਰੀ ਹੋ ਜੂਗੀ ਉਹ? ਤੇਰਾ ਕੀ ਪਤਾ ਹੈ, ਮੈਂ ਕਿਤੇ ਬਾਹਰ ਅੰਦਰ ਗਿਆ ਹੋਵਾਂ ਤੇ ਤੂੰ ਕੋਈ ਨਵੇਂ ਖਸਮ ਕਰੇ ਫਿਰਦੇ ਮਗਰ। ਓਏ ਨਾਲੇ ਮੈਂ ਤੇਰੇ ਤੇ ਕਿਵੇਂ ਯਕੀਨ ਕਰ ਲਾਂ ਜੇ ਮੈਂ ਤੇਰੇ ਨਾਲ ਵਿਆਹ ਕਰਾ ਵੀ ਲਿਆ, ਜੇ ਕਿਤੇ ਮੈਂ ਬਾਹਰ ਅੰਦਰ ਵਗ ਵੀ ਗਿਆ, ਓਏ ਤੇਰਾ ਕੀ ਪਤਾ ਹੈ ਮਗਰੋਂ ਕੋਈ ਹੋਰ ਖਸਮ ਕਰ ਲੇ, ਹੈ?
ਜੀ
ਨਾਲੇ ਮੈਨੂੰ ਵੀ ਗੋਲੀਆਂ ਦੇ ਕੇ ਮਾਰ ਸਕਦੀ ਆ ਤੂੰ।
ਨਹੀਂ ਜੀਤੇ, ਤੂੰ ਹੀ ਤਾਂ ਮੇਰਾ ਇੱਕੋ ਇੱਕ ਸਹਾਰਾ ਹੈ।
ਓ ਤੂੰ ਪਰੇ ਚੱਲ, ਤੇਰਾ ਤੇ ਮੇਰਾ ਰਿਸ਼ਤਾ ਖਤਮ।
ਹੇ ਵਾਹਿਗੁਰੂ, ਇਹ ਕਿਹੋ ਜਿਹਾ ਸੁਪਨਾ ਸੀ? ਹੇ ਸੱਚੇ ਪਾਤਸ਼ਾਹ, ਇਹ ਸੁਪਨੇ ਨੂੰ ਸੁਪਨਾ ਹੀ ਰੱਖੀ, ਕਦੇ ਅਸਲੀ 'ਚ ਇਹੋ ਜਿਹੀ ਗੱਲ ਨਾ ਹੋਵੇ। ਇਹੋ ਜਿਹੀਆਂ ਗਲਤੀਆਂ ਕਰਕੇ ਪਤਾ ਨਹੀਂ ਕਿੰਨੇ ਕਦੇ ਘਰ ਉੱਜੜ ਗਏ। ਇਹੋ ਜਿਹੀ ਗਲਤੀ ਮੈਥੋਂ ਰੱਬਾ ਕਦੇ ਵੀ ਨਾ ਹੋਵੇ ਤੇ ਮੈਂ ਆਪਦੇ ਘਰਦਿਆਂ ਦੀ ਇੱਜ਼ਤ ਕਦੇ ਵੀ ਨਾ ਰੋਲਾਂ।
ਗੱਲ ਜੀ, ਸਾਡੀ ਫਿਲਮ ਕਿਵੇਂ ਲੱਗੀ ਬਾਈ ਜੀ? ਬੇਨਤੀ ਹੈ ਕਮੈਂਟ ਜ਼ਰੂਰ ਕਰਨਾ ਹੈ, ਵੀਡੀਓ ਵਧੀਆ ਲੱਗੀ ਸ਼ੇਅਰ ਕਰਨਾ ਹੈ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ ਹੈ ਜੀ। ਸਾਰੀ ਟੀਮ ਨੇ ਬਹੁਤ ਵਧੀਆ ਮਿਹਨਤ ਕੀਤੀ ਹੈ, ਬਹੁਤ ਹੀ ਮਿਹਨਤ ਨਾਲ ਕੰਮ ਕੀਤਾ ਹੈ। ਮੇਰੇ ਵੱਲੋਂ ਤੇ ਮੇਰੀ ਟੀਮ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।